ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
Baba ji ਇੱਕ ਘੰਟੇ 'ਚ ਮਾਲ ਵੇਚਿਆ ਆਪਣਾ।
ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ, ਬਾਈ ਹੀਰੇ ਕੋਲ ਪਹੁੰਚੇ ਹਾਂ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕਿਹੋ ਜਿਹੇ ਰਹਿਣਗੇ ਭਾਅ ਭੱਤੇ ਜਾਇਜ਼। ਠੀਕ ਹੈ ਜੀ। ਤੇ ਬਾਈ ਹੀਰੇ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਏ?
ਵਧੀਆ ਜੀ, ਓਕੇ ਓਕੇ, ਚੜ੍ਹਦੀ ਕਲਾ ਜੀ।
ਓਕੇ ਰਿਪੋਰਟਾਂ? ਬੜੇ ਭੰਗੜੇ ਭੁੰਗੜੇ ਅੱਜ ਪੈਂਦੇ ਆ ਹਨਾ, ਉਹ ਪਾਉਂਦਾ ਸਤਿਗੁਰੂ।
ਹਾਂਜੀ ਹਾਂਜੀ, ਬਾਬੇ ਦੀਪ ਸਿੰਘ ਦੀ ਕਿਰਪਾ ਬਹੁਤ, ਸਤਿਗੁਰੂ ਪਾਉਂਦਾ ਕਿਰਪਾ। ਬਾਬਾ ਜੀ ਉਦੋਂ ਆਪਾਂ ਵੀਡੀਓ ਪਾਈ, ਦੋ ਘੰਟੇ ਮਾਲ ਵੇਚਿਆ ਸੀ, ਦੋ ਘੰਟਿਆਂ 'ਚ ਛੇ ਡੰਗਰ ਹੀ ਵੇਲੋ ਤੇ ਸ਼ਾਮਾਂ ਤਾਈਂ ਆਪਣਾ ਮਾਲ ਵੇਚ ਗਿਆ ਸੀ।
ਅੱਛਾ, ਪੂਰੀ ਚੜਾਈ ਆ। ਹਾਂ
ਤਿੰਨ ਆਨਲਾਈਨ ਚਲ ਗਿਆ ਸੀ ਤੇ ਨਵਾਂ ਸ਼ਹਿਰ ਨਹੀਂ ਆ ਜਲੰਧਰ ਰੰਗ ਕੇ, ਦੋ ਉੱਥੇ ਨੇ ਪੈਸੇ ਪਾਤੇ ਸੀ, ਦੋ ਉੱਥੇ ਚਲ ਗਈਆਂ ਗਾਵਾਂ।
ਹੂੰ ਵਾਹ ਜੀ ਵਾਹ।
ਹਾਂ, ਇੱਕ ਜਰਸੀ ਤੇ ਇੱਕ ਦੂਜੀ ਸਾਹੀਵਾਲ ਨਹੀਂ ਜਿਹੜੀ, ਉੱਥੇ ਚਲ ਗਈਆਂ ਉਹ।
ਹੂੰ ਹੂੰ ਚਲੋ ਵਧੀਆ ਆ ਗਿਆ।
ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੇ ਪਸ਼ੂ?
ਆਈ ਤਿੰਨ ਬਾਬਾ ਜੀ, ਆ ਤੋਕੜ ਗੱਭਣ ਝੋਟੀ ਚੌਂ ਮਹੀਨਿਆਂ ਦੀ, ਚੈੱਕ ਪਾਸ, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਚੈੱਕ ਪਾਸ। ਪਹਿਲਾਂ ਐਡਰੈਸ ਨੋਟ ਕਰੀਏ। ਹੂੰ ਤੇ ਮੋਬਾਈਲ ਨੰਬਰ
ਹਾਂਜੀ, ਝਬਾਲ ਦੇ ਲਾਗੇ ਅੱਠ ਕਿਲੋਮੀਟਰ ਆਪਾਂ ਝਬਾਲ ਆ, ਸੱਤ ਕਿਲੋਮੀਟਰ ਭਿੱਖੀਵਿੰਡ ਅੱਠ।
ਤੇ ਮੋਬਾਈਲ ਨੰਬਰ ਕਿੰਨਾ ਜੀ?
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ, ਨਾਮ ਹੀਰਾ ਬਾਈ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਬਾਈ ਹੀਰੇ ਇਹ ਨੀਲੀ ਰਾਵੀ ਆ ਗਈ ਹਨਾ।
ਪਰ ਆਪਣੇ ਬਾਬਾ ਜੀ ਜਾਇਜ਼ ਜਾਇਜ਼ ਹੁੰਦੇ ਆ ਤੇ ਮਾਲ ਤਾਂ ਹੀ ਵਿਕ ਜਾਂਦਾ, ਭਾਅ ਹੀ ਵਿਕਦਾ ਅੱਜ ਕੱਲ੍ਹ।
ਠੀਕ ਹੈ,
ਆਂਦੇ ਵੀਡੀਓ 'ਚ ਉਹਦਾ ਵਿਕ ਗਿਆ, ਫਲਾਣਾ ਡੰਗਰ ਵਿਕ ਗਿਆ, ਧੀ ਨੇ ਵਿਕ ਗਿਆ, ਵਿਕਦਾ ਭਾਅ ਹੀ ਆ।
ਹਾਂ ਭਾ ਹੈ ਜਿੱਥੋਂ ਮਰਜੀ।
ਹਾਂਜੀ, ਭਾਅ ਹੀ ਵਿਕਣਾ, ਕਿੱਥੋਂ ਮਰਜ਼ੀ ਲੈ ਲਈਏ।
ਹੂੰ ਹੂੰ ਬੜੀ
ਅੱਜ ਵਪਾਰੀ ਭਾਵੇਂ ਖੜ ਕੇ ਵੇਚ ਲੈਣਾ, ਮੁੱਲ ਜਾਇਜ਼ ਰੱਖਣੇ, ਜਾਇਜ਼, ਨਿੱਕੇ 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 ਨਿੱਕੇ।
ਕਿੰਨੇ ਕਾ ਹਲੋ। ਵਾਹ ਜੀ ਵਾਹ।
ਹਾਂ
ਤੇ ਕਿੰਨਾ ਦੁੱਧ ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਬਾਬਾ ਜੀ, ਅੱਠ ਕਿਲੋ ਦੁੱਧ ਆ ਤੇ ਚੌਂ ਮਹੀਨੇ ਦੀ ਗੱਭਣਿਆ, ਚੈੱਕ ਪਾਸ ਆ, ਨੀਲੀ।
ਹੂੰ ਚੈੱਕ ਪਾਸ ਆ। ਹੂੰ ਨੀਲੀ ਆ ਗਈ ਪਿਓਰ, ਖੁੱਲ ਗਈ, ਤੋਰਾ ਕਰਾਈਏ ਚੈੱਕ।
ਬਾਬਾ ਜੀ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਹੈ, ਪੰਦਰਾਂ
ਲੋ ਸੱਜਣੋ, ਥੱਲੇ ਵੀ ਜਿਹੜਾ ਨਿਸ਼ਾਨ ਹੈਗਾ ਧੁੰਨ ਤੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹੈਗਾ। ਬਾਬਾ ਜੀ ਇੱਧਰ ਵੇਖ, ਪਿਛਲੇ ਪੈਰ ਧੁੱਪੇ ਧੁੱਪੇ ਗਾੜ ਦੇ ਧੁੱਪੇ ਆ, ਆ ਜਿਹੜੇ ਮਾੜੇ ਮਾੜੇ ਗਾੜ
ਹਾਂ ਗਾੜਲੇ ਵੀ ਤੇ ਟੇਢਾ ਕਾਟਿਆ ਸੱਜਣੋ, ਬਿੱਲੀ ਮਣਕੀ ਅੱਖ ਦੇ ਦੋਵੇਂ ਟਾਈਮ ਹੀ।
ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਇਸ ਤਰ੍ਹਾਂ ਹੀ ਮਿਲ ਪੈਂਦੀ ਦੋਵੇਂ।
ਅੱਛਾ, ਏਡੀ ਸੀਲਸ ਲੱਗ ਗਿਆ।
ਹਾਂਜੀ ਹਾਂਜੀ ਬਾਬਾ ਜੀ, ਅੱਜ ਹੀ ਆਈ ਆਪਣੇ ਤੋਂ, ਰਾਤੀ ਉੱਥੇ ਚੋਈ, ਸਵੇਰੇ ਫੇਰ ਜਾ ਕੇ ਘਰੇ ਉਹਨਾਂ ਨੇ ਚੋਈ ਆ।
ਵਾਹ। ਹੂੰ
ਦੁੱਧ ਆਪਾਂ ਮਿਣ ਕੇ ਲਿਆ ਅੱਠ ਕਿਲੋ ਪੂਰਾ।
ਠੀਕ ਹੈ ਜੀ।
ਹੂੰ ਤਿਆਰ ਹੋਈ ਇੱਕ ਲੱਖ ਦਸ ਹਜ਼ਾਰ ਦੀ, ਕਿਤੇ ਮਰਜ਼ੀ ਵੇਚ ਲਈਦੀ ਆ, ਲੱਖੋਂ ਬਾਹਰ ਆ ਝੋਟੀ ਤਿਆਰ ਹੋਈ।
ਲਓ ਹਾਂ ਸੋਹਣੀ। ਸੂਆ ਕਿਹੜਵਾ ਆ ਗਈ?
ਦੂਜਾ ਬਾਬਾ ਜੀ।
ਦੂਸਰਾ ਸੂਆ ਜਿਹੜੀ ਆ ਗਈ ਹਨਾ।
ਹਾਂ ਬਾਬਾ ਜੀ, ਅੱਠ ਵਜੇ ਜਾ ਕੇ ਚੋਈ ਉਹਨਾਂ ਦੇ ਘਰੇ ਆਪਾਂ।
ਚਲੋ ਬੰਦ ਹੋ ਜੀ ਕਰਮਾਂ ਵਾਲੀ। ਅੱਠ ਵਜੇ ਤੇ ਹੁਣ ਸੈ ਟਾਈਮ ਢਾਈ ਕੁ ਦਾ ਹੀ ਹੋਣਾ ਨਾ, ਦੋ ਢਾਈ ਦਾ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ। ਕਿੱਥੇ ਖਿਲਾਰਦੀ ਖਲੋਈ ਦੀ ਏਡੀ ਠੰਡੀ ਝੋਟੀ।
ਚਲੋ ਬੰਦ ਹੋ ਜੀ।
ਸੱਜਣੋ, ਦੋ ਢਾਈ ਦਾ ਹੀ ਸਮਾਂ ਅਜੇ, ਨੋਟ ਕਰਿਓ। ਅਜੇ ਜਿਹੜਾ ਵਾਨਾ ਵੂਨਾ ਬੰਤਰ ਹੋਰ ਬਾਨੀ ਆ, ਸਿਰੇ ਜਾ ਕੇ ਵੀਰ ਨੇ ਚੋਈ ਆ।
ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ
ਹੂੰ ਬਾਕੀ ਮੈਂ ਚੰਗੀ ਆ। ਦੂਸਰਾ ਸੂਆ, ਤੀਜੇ ਨੂੰ ਗੱਭ ਹੈਗਾ।
ਬਾਬਾ ਜੀ, ਇਸ ਤਰ੍ਹਾਂ ਬਾਬਾ ਜੀ ਠੰਡੀ ਆ ਝੋਟੀ, ਉਹੋ ਜਿਹੀ ਨਹੀਂ ਕੋਈ ਚੱਕਰ ਹੈਗੇ।
ਅੱਛਾ, ਓਕੇ ਜੀ।
ਇਧਰ ਵੇ ਮੱਝ ਗਾਂ ਵਾਲਾ ਹਿਸਾਬ ਆ ਇਹਦਾ।
ਹੂੰ ਪੂਰੀ ਸੀਲ ਆ।
ਇਧਰ ਬਾਬਾ ਜੀ, ਇਹ ਨਾੜਾਂ ਵੇਖ ਦੱਸਦੀਆਂ ਦੁੱਧ ਵਾਲੀਆਂ, ਇਹ ਪਰਖ ਹੁੰਦੀ ਮੱਝਾਂ ਦੀ।
ਹਾਂ, ਹੂੰ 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 ਵਾਹ ਜੀ ਵਾਹ।
ਇਧਰ ਵੇ ਦੋਵਾਂ ਪਾਸੀ, ਉਧਰ ਵਿਖਾ ਲਓ ਭਾਵੇਂ, ਦੋਵਾਂ ਪਾਸੇ ਇਸ ਤਰ੍ਹਾਂ ਨਾੜਾਂ ਲੱਗੀਆਂ,
ਠੀਕ ਆ।
ਪਤਾ ਲੱਗ ਜਾਂਦਾ ਡੰਗਰ ਦੁੱਧ ਵਾਲਾ। ਉਹ ਆਂਦੇ ਚੌਦਾਂ ਕਿਲੋ ਦੁੱਧ ਮਿੰਤੀ ਦਾ ਦਿੰਦੀ ਰਹੀ, ਚੌਦਾਂ ਪੰਦਰਾਂ।
ਵਾਹ ਜੀ ਵਾਹ, ਮਿਲਕ ਮੈਨ ਬੜੀ ਆ।
ਹਾਂ, ਬਹੁਤ ਜਾਇਜ਼ ਬਾਬਾ ਜੀ, ਤਿਆਰ ਹੋਏ ਡਬਲ ਪੈਸੇ ਆ ਇਹਦੇ ਬਾਬੇ।
ਬਾਈ ਹੀਰੇ, ਰੇਟ ਦੀ ਗੱਲ ਕਰੀਏ ਕਿੰਨੇ ਕਿੰਨਾ ਕਿੰਨੇ ਦੀ ਦੇ ਦਈਏ?
ਸੱਤਰ ਮੁੱਲ ਕਰਦੇ ਆ।
ਅੱਛਾ, ਕਿੰਨੇ ਦੀ
ਹਾਂਜੀ, ਵੇਚਣ ਵਾਲਾ ਲੈ ਜਾਊਗਾ ਉਹ ਵੀ ਕਮਾਈ ਕਰ ਲੂ। ਸੱਤਰ ਹਜ਼ਾਰ ਦੀ ਝੋਟੀ ਹੈਗੀ ਉਸ ਤਰ੍ਹਾਂ, ਛਿਆਹਠ ਹਜ਼ਾਰ ਦੀ ਆਪਾਂ ਦੇ ਦੇਣੀ।
ਹੁਣ ਕਿੰਨੇ ਦਈਏ? ਹੋਰ ਕਰੀਏ ਹਜ਼ਾਰ ਇੱਕ, ਇੱਕੋ ਹਜ਼ਾਰ ਹੀ, ਇੱਕੋ ਹਜ਼ਾਰ ਹੀ,
ਨਹੀਂ ਬਾਬਾ ਜੀ, ਜਾਇਜ਼ ਆ ਹੈ ਬਾਬਾ ਜੀ, ਛੋੜ ਹੀ ਹੋਣੀ ਫਿਰ।
ਪੈਂਹਠ ਦੀ।
ਹਾਂ, ਪੈਂਹਠ ਦੀ ਛੋੜ ਹੀ ਹੋਣੀ ਬਾਬਾ ਜੀ।
ਠੀਕ ਹੈ,
ਸ਼ੱਕ ਨਹੀਂ ਹੈਗਾ ਝੋਟੀ 'ਚ ਕੋਈ। ਇਧਰ ਇਧਰ ਪਿੱਛੋਂ ਕੋਈ ਬਾਈ ਕੋਈ ਸ਼ਾਈ ਨਹੀਂ ਹੈਗੀ ਤੇ ਚੋਣ ਭੋਲੀ।
ਪਿੱਛੋਂ ਵਿਖਾਓ ਥਾਂ ਚਲੋ। ਵਾਹ ਜੀ ਵਾਹ, ਬਿਲਕੁਲ ਐ ਥਾਂ ਲੇਵਾ ਓਕੇ ਆ ਨਾ ਰੂ ਵਾਲੀ।
ਹਾਂ,
ਚਲੋ, ਤੇ ਆ ਆ ਗਈ ਅੱਗੇ ਸੂਈ ਸਵਾਈ।
ਆ ਵੈੜ ਬਾਬਾ ਜੀ, ਇਹ ਪਰਸੋਂ ਰਾਤ ਸੂਈ ਆ, ਤਾਜੀ ਸੂਈ ਇਹ ਕੱਲ ਆਈ ਆਪਣੇ ਤੋਂ।
ਹਾਂ, ਤਾਜੀ। ਹੂੰ ਹੂੰ
ਆ ਭਲ ਪਈ ਆ ਉਤਰਾ, ਇਧਰ ਭਲ ਪਈ ਆ।
ਭਲਾ ਭਲਾ ਪਈਆਂ ਹਨਾ। ਕਿੰਨਾ ਬੌਲਾ, ਕਿੰਨਾ ਕੁ ਬੌਲਾ ਉਹ?
ਇਹ ਥਾਣ ਕਿੱਡਾ ਲੰਮਾ, ਬੋਲਾ ਦਸ ਕਿਲੋ ਹੈਗਾ ਬਸ।
ਤੋਰਾ ਕਰਾਈਏ ਚੈੱਕ ਮੇਰਾ ਭਰਾ। ਲੋ ਜੀ, ਦੂਸਰਾ ਸੂਆ।
ਵੇਚਣ ਵਾਲਾ ਖੜੂਗਾ ਤਾਂ ਨਫਾ ਲਵੇ ਦੋ ਹਜ਼ਾਰ, ਮੈਂ ਨਾ ਆਪਣਾ ਇਹ ਹਿਸਾਬ ਆ
ਹੂੰ ਲਓ ਜੀ।
ਬਾਬਾ ਜੀ। ਤੀਜੇ ਨੰਬਰ ਤੇ ਕਿਹੜੀ ਹੈਗੀ ਨਹੀਂ ਸੀ ਗਾਂ, ਉਹ ਵੀ ਵੇਚਣ ਵਾਲਾ ਬੰਦਾ ਲੈ ਗਿਆ।
ਹੂੰ
ਪਹਿਲੇ ਨੰਬਰ ਤੇ ਕਿਹੜੀ ਮੱਝ ਸੀ, ਉਹ ਮੰਡਿਆਲੇ ਦੇ ਬੰਦੇ ਲੈ ਗਏ ਆਪਣੇ ਨੂੰ।
ਠੀਕ ਆ। ਲਓ ਜੀ ਸੱਜਣੋ, ਦੂਸਰਾ ਸੂਆ ਸੂਈ ਹੈ ਨਾ।
ਦੂਸਰਾ ਇਧਰ ਮੂੰਹੋਂ ਬਾਬਾ ਜੀ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਐ ਮੈਂ ਮਾਰੀ ਜਾਣਾ।
ਹੂੰ
ਛਿੱਗੀ ਆ ਮੂੰਹੋਂ ਹੱਲੇ ਵੱਛੀ, ਇਧਰ ਵੇਖੋ ਛਿੱਗੀ ਆ,
ਠੀਕ ਹੈ। ਚਲੋ ਜੀ, ਲੈ ਚਲੋ, ਕਰਮਾਂ ਵਾਲੀ ਜਿੰਦੀ ਰਵੇ, ਸੋਹਣੀ ਆ, ਤਾਜੀ ਸੂਈ ਆ।
ਐਵੇਂ ਦੰਦਾਂ ਨੂੰ ਕਹੀ ਜਾਣਾ
ਤੇ ਮਗਰ ਮੇਲ ਕਾਪ ਸੱਜਣੋਂ ਆ ਗਿਆ। ਦਸ ਕਿਲੋ ਬੌਲੇ ਤੋਂ ਸਟਾਰਟਿੰਗ। ਲਾਇਓ ਬੰਦ,
ਬਾਬਾ ਜੀ। ਇੱਕ ਕੰਮ ਮਾੜਾ ਜਿਹਾ ਕਰਨਾ ਆਪਾਂ, ਕਈ ਵੀਰ ਦੱਸਾਂ ਬਾਅਦ 'ਚ ਕਹਿੰਦੇ ਵੀਡੀਓ ਕਾਲ ਲਾ, ਕਈ ਕਈ ਕੁਛ ਕਰ ਦੱਸਾਂ, ਕਈ ਵਾਰ ਨਾਲ ਦਾ ਘਰੇ ਨਹੀਂ ਹੁੰਦਾ।
ਧਾਰਾਂ ਮਰਵਾ ਕੇ ਵਿਖਾਉਣੀਆਂ। ਹੂੰ
ਆਪਾਂ ਆਨਲਾਈਨ ਆਪਣੇ ਤੇ ਵੀਰ ਆਨਲਾਈਨ ਮੰਗਾ ਲੈਂਦੇ, ਯਕੀਨ ਕਰਦੇ ਬੰਦੇ।
ਹਾਂ, ਲਓ ਜੀ ਸੱਜਣੋ। ਹੂੰ ਤੇ ਧਾਰਾਂ ਮਰਵਾ ਕੇ ਤੁਹਾਨੂੰ ਚੈੱਕ ਕਰਾਉਣਾ।
ਤੇ ਆਪਾਂ ਇਧਰ
ਲਓ ਜੀ, ਪੂਰੀ ਪਸਮਾਈ ਹੈ ਨਾ।
ਆਦਮੀ ਤੁਸੀਂ ਲਾਗੇ ਬਾਬਾ ਜੀ, ਇਧਰ ਬਾਬਾ ਜੀ ਥਾਣ ਵੇਖੋ ਕਿੱਡਾ ਲੰਮਾ ਇੱਕ ਉਹ ਆ।
ਵਾਹ ਜੀ ਵਾਹ, ਨੋਕ ਵਾਲੇ ਭਾਲ ਤਾਜੀ ਸੂਈ ਹੈ ਨਾ, ਭਲਾ ਤੇ ਪੈਣੀਆਂ ਹੀ ਆ।
ਇਧਰ ਵੇਖ ਭਲ ਪਈ ਆ। ਆਹੋ ਪਰ ਆਹ ਬਾਬਾ ਜੀ ਦੁੱਧ ਪੰਦਰਾਂ ਸੋਲਾਂ ਕਿਲੋ ਦਿੰਦੀ ਰਹੀ ਪਹਿਲਾਂ, ਪੰਦਰਾਂ ਕਿਲੋ ਦੇ ਦਿੰਦੀ ਰਹੀ ਆ।
ਚਲੋ ਮਾਰੋ ਧਾਰਾਂ ਜੀ। ਓਕੇ ਜੀ। ਹੂੰ ਹੂੰ ਇਹ ਚ ਕੱਪ ਜੀ ਮਾਰ ਦੂੰ।
ਇਧਰ ਵੇਖੋ ਬਾਬਾ ਜੀ, ਚੋਣ ਕਿੱਡੀ ਬੋਲੀ ਆ। ਇਧਰ
ਵਾਹ ਜੀ ਵਾਹ, ਚੋਣ ਬੜੀ ਪੋਲੀ ਆ ਨਾ, ਮੋਗੇ ਵਾਂਗੂ ਪੋਲੀ।
ਇਧਰ ਨੇ ਕਈ ਵੀਰ ਫਿਰ ਮੰਗਾ ਲੈਂਦੇ ਆ।
ਹੂੰ ਹੂੰ
ਇਧਰ ਚੋਣ ਪੂਰੀ ਆ।
ਵਾਹ ਜੀ ਵਾਹ,
ਇਧਰ
ਹੂੰ
ਥਣ ਪੂਰਾ ਲੰਮਾ, ਉਹ ਭਲ ਪੈ ਗਈ ਹੈ, ਚਵਾਈ ਪੂਰੀ ਹੈ।
ਆ ਪੂਰਾ ਪੂਰੀ ਪੂਰੀ ਵਧੀਆ ਚਵਾਈ ਆਉਂਦੀ ਹਨਾ। ਹੂੰ ਚਲ ਬਸ ਕਰੋ ਕਰਮਾਂ।
ਐਟਮ ਤੇ ਦਸ ਕਿਲੋ ਬੋਲਾ ਮਿੰਤੀ ਵਾਲਾ।
ਦਸ ਕਿਲੋ ਹਨਾ।
ਹਾਂਜੀ,
ਲਓ ਜੀ ਸੱਜਣੋ, ਦਸ ਕਿਲੋ ਬੌਲਾ ਤੇ ਬੌਲਾ ਜਿਹੜਾ ਤਿਆਰ ਹੀ ਆ।
ਤੇ ਮੁੱਲ ਜਾਇਜ਼ ਰੱਖਣਾ ਬਾਬਾ ਜੀ।
ਤੇ ਕਿੰਨਾ ਕਿੰਨਾ
ਹਾਂਜੀ, ਬੈਡ ਪੰਜਾਹ ਹਜ਼ਾਰ ਦੀ ਹੈਗੀ ਇਸ ਤਰ੍ਹਾਂ ਹੈਗੀ ਬਾਬਾ ਜੀ, ਕਿੱਧਰ ਪੰਦਰਾਂ ਕਿਲੋ ਕਰ ਗਈ, ਸੋਲਾਂ ਪੰਜਾਹ ਦੀ ਹੈਗੀ ਆ।
ਹੈਗੀ ਆ, ਪਰ ਆਪਾਂ ਨਹੀਂ ਦੇਣੀ। ਹੂੰ
ਆਪਾਂ ਪੰਜਾਹ ਮੰਗ ਕੇ ਛਿਆਲੀ ਹਜ਼ਾਰ ਦੀ ਬੈਡ ਦੇ ਦੇਣੀ ਆਪਾਂ।
ਹੂੰ ਪੰਤਾਲੀ ਦੀ ਜੱਸ ਨੂੰ ਕਰ ਦੇਣੀ ਆ, ਕਰ ਦੇਣੀ ਕਰ ਦੇਣੀ ਆ।
ਨਹੀਂ, ਛਿਆਲੀ ਦੀ ਬਾਬਾ ਜੀ ਫਿਰ ਬਾਹਰ।
ਕੁਛ ਨਹੀਂ ਹੁੰਦਾ ਯਾਰ, ਨਾ ਕੁਛ ਨਹੀਂ ਹੁੰਦਾ।
ਹਾਂ, ਚਲ ਪੰਤਾਲੀ ਦੇ ਦੇਣਾ ਬਾਬਾ ਜੀ।
ਠੀਕ ਹੈ।
ਆਪਾਂ ਕਮਾਈ ਹਜ਼ਾਰ ਪੰਦਰਾਂ ਸੌ ਹੀ ਆ ਜ਼ਿਆਦਾ।
ਤੇ ਆ ਆ ਗਈ ਇੱਕ।
ਇਹਦੇ ਅਠਾਰਾਂ ਕਿਲੋ ਮਿੰਤੀ ਵਾਲਾ ਹੈਗਾ, ਛੇ ਦਿਨ ਹੋ ਗਏ ਸੂਈ ਨੂੰ, ਅਠਾਰਾਂ ਕਿਲੋ।
ਅੱਛਾ, ਵੱਛਾ ਮਗਰ ਆ ਗਿਆ।
ਇਹ ਨਹੀਂ ਕਹਿਣਾ ਤੀਜੇ ਦਿਨ ਦੀ ਸੂਈ, ਅਠਾਰਾਂ ਕਿਲੋ ਹੀ ਮਿੰਤੀ ਦਾ।
ਆਹੋ, ਹਫ਼ਤਾ ਆ ਗਿਆ ਸੂਈ ਨੂੰ, ਖੁੱਲ ਗਈ।
ਹਾਂਜੀ, ਛੇ ਸੱਤ ਦਿਨ ਹੋ ਗਏ ਸੂਈ ਨੂੰ।
ਹੂੰ ਲਓ ਜੀ, ਵਾਹ ਜੀ ਵਾਹ, ਤੋਰਾ ਚੰਗਾ ਵੱਡੀ ਆ। ਲੈ ਬਾਈ,
ਇਹ ਵੀ ਬਾਬਾ ਦੰਦਾਂ ਦੀ ਵੱਛੀ
ਠੀਕ ਹੈ, ਇਹ ਵੀ ਛੇ ਦੰਦ ਹੀ ਹੋ ਗਈ। ਚੱਲ ਕੋਈ ਨਹੀਂ, ਬੰਦ ਹੋ।
ਮੂੰਹ ਫੜਾ ਦੇ। ਨਹੀਂ ਨਹੀਂ, ਇਹ ਹੈਗੀ ਆ ਤੇਰਾ ਦੰਦਾਂ ਦੀ ਵੱਛੀ।
ਠੀਕ ਹੈ, ਛੇ ਦੰਦ, ਜਵਾਨ ਹੋ ਗਈ ਹੈ ਨਾ, ਜਵਾਨ ਹੋ ਗਈ ਸੱਜਣੋ।
ਹਾਂਜੀ ਹਾਂਜੀ,
ਨੋਕ ਵਾਲਾ ਥਾਣ ਆ, ਲੰਮਾ ਥਾਣ ਤੇ ਸਤਾਰਾਂ ਅਠਾਰਾਂ ਕਿਲੋ ਹੁਣ,
ਅਠਾਰਾਂ ਕਿਲੋ ਮਿੰਤੀ ਵਾਲਾ ਹੈਗਾ ਬਾਬਾ ਜੀ।
ਅਠਾਰਾਂ ਕਿਲੋ ਤੇ ਮਗਰ ਮੇਲ ਕਾਫ ਆ ਗਿਆ ਹਨਾ ਬੱਚਾ।
ਹਾਂਜੀ, ਕ੍ਰਾਸ ਹੈ ਇਹਨੇ ਦੁੱਧ ਮੱਝਾਂ ਵਾਲਾ ਇਹ ਤਰ੍ਹਾਂ।
ਠੀਕ ਹੈ, ਬੰਦ ਹੋ। ਓਕੇ ਜੀ।
ਹਾਂਜੀ, ਐ ਕ੍ਰਾਸ ਆ ਮੰਗਾ ਚੁੱਕ
ਹੂੰ ਲਓ ਜੀ, ਬੱਚਾ ਆ ਗਿਆ ਮੈਂ।
ਚਵਾਈ ਇੱਕ ਨੰਬਰ ਬਾਬਾ ਜੀ।
ਠੀਕ ਆ, ਇਹਦੀ ਧਾਰਾਂ ਕਰਾਉਣੀਆਂ ਚੈੱਕ।
ਮਾੜੀਆਂ ਧਾਰਾਂ ਮਾਰ ਦਈਏ ਫਿਰ ਤਾਂ ਕਈ ਵੀਰ ਫੇਰ ਵੀਡੀਓ ਕਾਲ ਲਾ ਆ ਕਰ, ਇੰਨਾ ਕੰਮ ਨਾਲ ਦਾ ਘਰੇ ਨਾ ਹੋਵੇ ਫਿਰ ਵੀਡੀਓ ਕਾਲ ਨਹੀਂ ਲੱਗਦੀ, ਨਾਲ ਹੀ ਕੰਮ ਹੋ ਜੇ, ਇਹਦੇ ਨਾਲ ਦੀ ਰੀਸ ਨਹੀਂ।
ਲਓ ਜੀ, ਇਹਦੀਆਂ ਵੀ ਕਰਾ ਦਿਓ। ਹੂੰ
ਬਾਬਾ ਜੀ ਆਪਾਂ ਦੱਸ ਦਈਏ ਵੀ ਕੰਨ ਦਾ
ਲਓ ਜੀ, ਹਾਂ ਕੰਨ ਵੱਢਿਆ ਕੰਨ।
ਬਾਬਾ ਜੀ ਉਤਰਾ ਪਝੱਤਰ ਹਜ਼ਾਰ ਦੀ ਵੈੜ ਹੈਗੀ ਸੀ, ਕੰਨ ਤੋਂ ਮਾਰ ਖਾ ਗਈ ਆ।
ਹੂੰ ਚੱਲ ਚੰਗਾਓ ਬੱਚੇ ਨੂੰ ਜੀ।
ਕੋਈ ਪੰਗਾ ਨਹੀਂ ਪਾਉਣਾ, ਇਧਰੇ ਥੱਲੇ ਬਹਿ ਜਾਣਾ।
ਹੂੰ ਲਓ ਜੀ, ਪੂਰੀ ਓਕੇ ਹਨਾ।
ਹਾਂ
ਹੂੰ ਥਾਂ ਲੇਵਾ ਚੰਗਾ ਬਣਦਾ।
ਮੰਗਾ ਬੰਦ।
ਬੰਦ ਹੋਈ, ਮਰਵਾ ਦੋ ਧਾਰਾਂ।
ਇਧਰ ਬਾਬਾ ਜੀ ਥਣ ਕਿਤਰਾ ਕੱਢਿਆ ਵੈੜ ਨੇ, ਇਹ ਅਠਾਰਾਂ ਕਿਲੋ ਤੇ ਦੁੱਧ ਕਿਤਰਾ ਸੰਘਣਾ ਮੱਝਾਂ ਵਾਲਾ, ਹਾਂ ਚਿੱਟਾ ਤੇ ਨਾ ਹੀ ਘਰਕਦੀ ਆ।
ਥਾਣ ਪੂਰਾ ਭਸਮ ਕੇ ਆਊਗੀ ਤੇ ਚਿੱਟਾ। ਹੂੰ
ਇਧਰ ਬਾਬਾ ਜੀ, ਇਧਰ ਚੋਣ ਵਾਲੀ, ਇਧਰ ਦੋ ਇਧਰ ਨਹੀਂ ਪੋਲੀ ਹਰੀ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ।
ਵਾਹ ਜੀ ਵਾਹ, ਚਵਾਈ ਬੜੀ ਗਰਲ ਕਰਨ ਲੱਗੀ ਹੈ ਨਾ, ਦੋ ਦੀ ਮੋਟਰ ਵਾਲਾ ਹਿਸਾਬ ਹੀ ਆ। ਹੂੰ ਹਾਂ, ਵਾਹ ਜੀ ਵਾਹ, ਨਜ਼ਾ।
ਇਧਰ ਇਧਰ ਬਾਬਾ ਜੀ ਗਰੰਟੀ ਮੇਰੀ ਹੋਊ ਥਣਾ ਦੀ, ਕੋਈ ਭੂਰ ਛੱਟਾ ਹੋਵੇ ਮੇਰੀ ਗਰੰਟੀ ਹੋਊ, ਵੱਧ ਘੱਟ ਹੋਵੇ ਤਾਂ ਵੀ।
ਹਾਂ ਅੱਛਾ ਜੀ, ਚੱਲ ਬਸ ਕਰੋ ਕਰਮ ਵਾਲੀ ਨੂੰ। ਲਓ ਸੱਜਣੋ, ਇਹ ਪਸ਼ੂ ਆ, ਚਵਾਈ ਬੜੀ ਸੋਹਣੀ ਇਹਦੀ ਵੈੜ ਦੀ। ਤੇ ਜਿਹੜੀ ਕੀਮਤ ਦੀ ਗੱਲ ਕਰੀਏ ਬਾਈ, ਕਿੰਨੇ ਦੀ ਹੀਰੇ ਦੇ ਦਈਏ?
ਮੁੱਲ ਬਾਬਾ ਜੀ ਸੱਤਰ ਹਜ਼ਾਰ ਕਰਦੇ ਆ, ਪੈਂਹਠ ਹਜ਼ਾਰ ਦੀ ਦੇ ਦੇਣੀ ਆਪਾਂ।
ਕਿੰਨੇ ਦੀ ਦੇ ਦੇਣੀ ਜੱਸ ਨੂੰ? ਹੋ ਛੱਡ ਦਈਏ, ਬਾਹਠ ਦੀ ਦੇ ਦਈਏ।
ਕਿੰਨੇ ਛੱਡ ਦਈਏ ਬਾਬਾ ਜੀ?
ਹਾਂ, ਹੱਥ ਨਾਲ
ਤਰੇਹਠ ਦੀ ਦੇ ਦਈਏ ਬਾਬਾ ਜੀ, ਤਰੇਹਠ ਦੀ ਦੇ ਦਈਏ।
ਬਾਹਠ ਦੀ ਜਾਣ ਦਈਏ ਜਾਂ ਅਖੀਰਲਾ ਪੀਸ ਆ।
ਵੈੜ ਬਾਬਾ ਜੀ ਉਤਰਾ ਪਝੱਤਰ ਹਜ਼ਾਰ ਦੀ ਹੈਗੀ ਆ।
ਚੱਲ ਸਾਡੀ ਮੰਨ ਲਾ ਨਾ, ਅਖੀਰਲਾ ਪੀਸ ਆ, ਜਾਣ ਕੇ।
ਜਾਣ ਦੋ ਬਾਬਾ ਜੀ, ਕੋਈ ਗੱਲ ਨਹੀਂ, ਜਾਣ ਦੋ।
ਲਓ ਜੀ ਸੱਜਣੋ, ਥਾਂ ਨੋਟ ਕਰਿਓ,
ਪਰ ਬਾਬਾ ਜੀ ਦੁੱਧ ਵੀਹ ਕਿਲੋ ਦੇਈ ਜਾਣਾ ਨੇ।
ਦੁੱਧ ਵੀਹ ਕਿਲੋ ਪਾ ਦੇਣਾ।
ਹਾਂ।
ਤੇ ਤਿੰਨੇ ਪਸ਼ੂ ਆ, ਤੇ ਆਪਣੀ ਨਰਖ ਪਰਖ ਤਸੱਲੀ ਕਰ ਲਿਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।